DASUYA ਦੇ ਨਜ਼ਦੀਕੀ ਪਿੰਡ ਚੱਕ ਕਾਸਿਮ ਵਿਖੇ ਭਗਤ ਧੰਨਾ ਜੱਟ ਜੀ ਦੇ ਜਨਮ ਦਿਹਾੜੇ ਤੇ ਇੱਕ ਧਾਰਮਿਕ ਸਮਾਗਮ ਕਰਵਾਇਆ ਗਿਆ। ਇਸ ਮੌਕੇ ਤੇ ਆਈਆਂ ਸੰਗਤਾਂ ਦੇ ਲਈ ਜ਼ਿਲ੍ਹਾ ਵੈਦ ਮੰਡਲ ਰਜਿਸਟਰ ਹੁਸ਼ਿਆਰਪੁਰ ਵੱਲੋਂ ਇੱਕ ayurvedic ਮੈਡੀਕਲ Camp ਵੈਦ ਪ੍ਰਧਾਨ ਤਰਸੇਮ ਸਿੰਘ ਸੰਦਰ ਦੀ ਅਗਵਾਈ ਹੇਠ ਵੈਦ ਸਾਥੀਆਂ ਵੱਲੋਂ ਲਗਾਇਆ ਗਿਆ ਤੇ ਮਰੀਜ਼ਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਗਈਆਂ। ਇਸ ਮੌਕੇ ਤੇ ਬਾਬਾ ਗੁਰਦੇਵ ਸਿੰਘ ਜੀ, ਜਥੇਦਾਰ ਗੁਰਬਚਨ ਸਿੰਘ ਜੀ ਤੇ ਜਥੇਦਾਰ ਅਕਾਲ ਤਖਤ ਸਾਹਿਬ ਕੁਲਦੀਪ ਸਿੰਘ ਗੜਗੱਜ ਵੀ ਇਸ ਸਮਾਗਮ ਵਿੱਚ ਸ਼ਾਮਲ ਹੋਏ। ਇਸ ਮੌਕੇ ਤੇ ਆਈਆਂ ਹੋਈਆਂ ਸੰਗਤਾਂ ਦੇ ਲਈ ਚਾਹ ਪਕੌੜਿਆਂ ਤੇ ਗੁਰੂ ਕੇ ਲੰਗਰ ਅਟੁੱਟ ਵਰਤਾਏ ਗਏ।
ਤੁਹਾਡੇ ਵੱਲੋਂ ਇੱਕ ਅੱਜ ਉਪਰਾਲਾ ਕੀਤਾ ਗਿਆ ਹੈ, ਪਿੰਡ ਚੱਕ ਕਾਸਿਮ ਵਿਖੇ ਜਿਹੜਾ ਇੱਕ ਫ੍ਰੀ ayurvedic ਮੈਡੀਕਲ Camp ਜਿਹੜਾ ਲਗਵਾਇਆ ਗਿਆ ਹੈ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ ਵਿੱਚ?
ਮੈਂ ਜੋ ਕਿ ਅੱਜ ਪਿੰਡ ਚੱਕ ਕਾਸਿਮ, ਤਹਿਸੀਲ DASUYA ਵਿਖੇ ਭਗਤ ਧੰਨਾ ਜੀ ਦਾ ਪ੍ਰਕਾਸ਼ ਦਿਹਾੜਾ ਨੂੰ ਮਨਾਉਂਦੇ ਹੋਏ ਅੱਜ ਜ਼ਿਲ੍ਹਾ ਵੈਦ ਮੰਡਲ ਵੱਲੋਂ ਫ੍ਰੀ ayurvedic Camp ਲਗਾਇਆ ਗਿਆ ਹੈ, ਜਿਹਦੇ ਵਿੱਚ ਸਾਡੇ ਵੈਦ ਸਾਹਿਬਾਨ ਅੱਜ ਪਹੁੰਚੇ ਨੇ ਇਸ Camp ਦੀ ਸੇਵਾ ਕਰਨ ਵਾਸਤੇ। ਅਸੀਂ ਅੱਗੇ ਤੋਂ ਵੀ ਇਹ ਚਾਹੁੰਦੇ ਹਾਂ ਕਿ ਇਸੇ ਤਰ੍ਹਾਂ ਹੀ ਜੋ ਸਾਡਾ ਵੈਦ ਮੰਡਲ ਸੰਗਤਾਂ ਦੀ ਸੇਵਾ ਇਦਾਂ ਹੀ ਕਰਦਾ ਰਹੇ ਔਰ ਜੋ ਵੀ ਸਾਡੇ ਜੋ ਆਯੁਰਵੇਦ ਦਵਾਈਆਂ ਨੇ, ਇਹ ਹਰ ਇੱਕ ਨੂੰ ਦਿੱਤੀਆਂ ਜਾਣ ਔਰ ਇਹਦੇ ਨਾਲ ਹੀ ਜੋੜਿਆ ਜਾਵੇ ਕਿ ਆਯੁਰਵੇਦ ਪ੍ਰਣਾਲੀ ਜੋ ਕਿ ਸਾਡੇ ਪਿਛਲੇ ਪੁਰਖਾਂ ਦੀ ਦਵਾਈ ਇਹ ਚੱਲਦੀ ਆਈ ਹੈ ਪ੍ਰਣਾਲੀ, ਸੋ ਅਸੀਂ ਇਸ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ। ਪੈਥੀ ਹਰ ਕੋਈ ਮਾੜੀ ਨਹੀਂ ਹੈ, ਪੈਥੀ ਆਪਣੀ ਜਗ੍ਹਾ ਸਾਰੀਆਂ ਪੈਥੀਆਂ ਚੰਗੀਆਂ ਨੇ ਕਿ ਜੋ ਆਯੁਰਵੇਦ ਦਵਾਈ ਹੈ, ਇਹਨੂੰ ਹੀ ਖਾਸ ਕਰਕੇ ਇਹਨੂੰ ਆਪਣੇ ਜ਼ਿਲ੍ਹਾ ਵੈਦ ਮੰਡਲ ਵੱਲੋਂ ਇੱਕ Camp ਲਗਾ ਕੇ ਇਹਦੀ ਸੇਵਾ ਨਿਭਾਉਂਦੇ ਹਾਂ। ਔਰ ਮੈਂ ਵੈਦ ਨਿਰਮਲ ਸਿੰਘ ਜੀ, ਜੋ ਕਿ ਇਸ Camp ਦਾ ਪ੍ਰਬੰਧਕ ਹਾਂ, ਮੈਂ ਇਹਨੂੰ Camp ਨੂੰ ਲਗਵਾਇਆ ਹੈ ਕਿਉਂਕਿ ਅਸੀਂ ਚਾਹੁੰਦੇ ਸੀ ਕਿ ਭਗਤ ਧੰਨਾ ਜੀ ਦੇ ਜੋ ਸਮਰ ਪ੍ਰਕਾਸ਼ ਦਿਹਾੜਾ ਹੈ, ਇਹਨੂੰ ਮਨਾਉਂਦਿਆਂ ਹੋਇਆਂ ਕਿ ਸਾਡੇ ਵੱਲੋਂ ਕੋਈ ਹੋਰ ਵੀ ਸੇਵਾ ਦਾ ਉਪਰਾਲਾ ਕੀਤਾ ਜਾਵੇ। ਸੋ ਮੈਂ ਸਾਰੇ ਪ੍ਰਬੰਧਕਾਂ ਦਾ ਔਰ ਵੈਦ ਸਾਥੀਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਕਿਰਪਾ ਕਰੇ ਔਰ ਸਾਡਾ ਵੈਦ ਮੰਡਲ ਇਸੇ ਤਰ੍ਹਾਂ ਹੀ ਵੈਦ ayurvedic Camp ਲਗਾਉਂਦਾ ਰਹੇ। ਜੈ ਧਨਵੰਤਰੀ, ਜੈ ਆਯੁਰਵੇਦ।
ਪ੍ਰਧਾਨ ਸਾਹਿਬ, ਅੱਜ ਜ਼ਿਲ੍ਹਾ ਵੈਦ ਮੰਡਲ ਵੱਲੋਂ ਪਿੰਡ ਚੱਕ ਕਾਸਿਮ ਵਿਖੇ ਜਿਹੜਾ ayurvedic Camp ਲਗਾਇਆ ਗਿਆ, ਕੀ ਕਹਿਣਾ ਚਾਹੋਗੇ ਇਸ Camp ਬਾਰੇ?
ਇਹਦੇ ਬਾਰੇ ਮੈਂ ਇਹੀ ਕਹਿਣਾ ਚਾਹੂੰਗਾ ਕਿ ਜ਼ਿਲ੍ਹਾ ਵੈਦ ਮੰਡਲ ਹੁਸ਼ਿਆਰਪੁਰ ਇਦਾਂ ਦੇ ਜਿਹੜੇ ਪ- Camp ਹੈਗੇ ਆ, ਇਹ ਸਾਲ ਦੇ ਵਿੱਚ ਕੋਈ ਪੈਂਤੀ ਚਾਲੀ ਦੇ ਵਿੱਚ ਵਿੱਚ ਅਰੇਂਜ ਕਰਦਾ ਔਰ ayurvedic ਹੀ ਦਵਾਈਆਂ ਜਿਹੜੀਆਂ ਹੈਗੀਆਂ ਉਹ ਦਿੱਤੀਆਂ ਜਾਂਦੀਆਂ ਔਰ ਲੋਕਾਂ ਨੂੰ ਕਾਫੀ ਇਹਨਾਂ ਨਾਲ ਰਿਲੀਫ ਵੀ ਮਿਲਦੀ ਆ। ਔਰ ਲੋਕ ਜਿਹੜੇ ਸਾਡੇ ਕੋਲ ਇੱਕ ਵਾਰੀ ਦਵਾਈ ਲੈ ਜਾਂਦੇ, ਉਹ ਸਾਡੇ ਕੋਲ ਦੁਬਾਰਾ ਦਵਾਈ ਲੱਭਣ ਦੀ ਕੋਸ਼ਿਸ਼ ਕਰਦੇ ਆ। ਅਸੀਂ ਉਹਨਾਂ ਨੂੰ ਦੱਸ ਦਿੰਦੇ ਵੀ ਇਹ ਦਵਾਈ ਤੁਹਾਨੂੰ ਕਿੱਥੋਂ ਮਿਲੂਗੀ ਤੇ ਕਿੱਥੇ ਤੁਸੀਂ ਇਸ ਦਵਾਈ ਨੂੰ ਪਰਚੇਜ਼ ਕਰ ਸਕਦੇ ਹੋ। ਅਸੀਂ ਇਹਨਾਂ ਨੂੰ ਹਫ਼ਤੇ ਦੀ ਦਵਾਈ ਆਮ ਦਿੰਦੇ ਆ, ਉਹਦੇ ਨਾਲ ਹੀ ਸਾਰਾ ਕੁਝ ਜੋ ਹੈ ਇਲਾਜ ਜਿੰਨਾ ਕੁ ਫਰਕ ਆ ਜਾਂਦਾ, ਫਿਰ ਇਹ ਆਪਣੀ ਦਵਾਈ ਅੱਗੇ ਤੋਂ ਲੈ ਕੇ ਆਯੁਰਵੈਦ ਨੂੰ ਬੜਾਵਾ ਔਰ ਇਹਦਾ ਵਿਕਾਸ ਕਰਨ ਵਾਸਤੇ ਅਸੀਂ ਇਹ Camp ਲਾ ਰਹੇ ਹਾਂ। ਸਾਡੇ ਮੁੱਖ ਮੰਤਰੀ ਸਾਹਿਬ ਵੀ ਇਸ ਗੱਲ ਤੇ ਜ਼ੋਰ ਦੇ ਰਹੇ ਆ ਔਰ ਸਾਡੇ ਪ੍ਰਧਾਨ ਮੰਤਰੀ ਤਾਂ ਬਿਲਕੁਲ ਹੀ ਆਯੁਰਵੈਦ ਨੂੰ ਬਹੁਤ ਪ੍ਰਮੋਟ ਕਰ ਰਹੇ ਆ, ਤਾਂ ਕਿ ਜਿਹੜਾ ਇਲਾਜ ਐਲੋਪੈਥੀ ਦੇ ਵਿੱਚ ਮਹਿੰਗਾ ਵੀ ਹੈ, ਇਹਦੇ ਵਿੱਚ ਇਲਾਜ ਥੋੜ੍ਹਾ ਸਸਤਾ ਹੈ ਔਰ ਬਿਲਕੁਲ ਬੰਦਾ ਆਪਣੀ ਬਿਮਾਰੀ ਨੂੰ ਕਿਉਰ ਕਰ ਸਕਦਾ। ਬਾਜੀ।
ਹਜ਼ੂਰੀ ਦੇ ਵਿੱਚ ਗੁਰੂ ਕੀਆਂ ਲਾਡਲੀਆਂ ਨਿਹੰਗ ਫੌਜਾਂ, ਗੁਰੂ ਕੀ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਸਾਹਿਬਾਨ, ਭੱਟ ਸਾਹਿਬਾਨ, ਗੁਰਸਿੱਖਾਂ ਤੋਂ ਇਲਾਵਾ ਪੰਦਰਾਂ ਭਗਤਾਂ ਦੀ ਬਾਣੀ ਵੀ ਦਰਜ ਹੈ ਤੇ ਇਹਨਾਂ ਪੰਦਰਾਂ ਭਗਤਾਂ ਦੇ ਵਿੱਚੋਂ ਭਗਤ ਧੰਨਾ ਜੀ ਦੀ ਬਾਣੀ ਵੀ ਦਰਜ ਹੈ। ਮੈਂ ਹਫ਼ਤਾ ਕੁ ਪਹਿਲਾਂ ਰੋਹਤਕ ਗਿਆ ਸੀ, ਉੱਥੇ ਸਰ ਛੋਟੂ ਰਾਮ ਕਿਸਾਨਾਂ ਦੇ ਵੱਡੇ ਮਸੀਹਾ ਸਨ, ਜ਼ਿਮੀਂਦਾਰਾਂ ਦੇ, ਉਹਨਾਂ ਦਾ ਇੱਕ ਸਕੂਲ ਚੱਲਦਾ ਹੈ। ਮੈਂ ਉੱਥੇ ਬੈਠਾ ਸੀ ਤੇ ਕਾਫੀ ਮੇਰੇ ਜਾਟ ਭਰਾ ਜਿਹੜੇ ਸੀ ਉਹ ਵੀ ਬੈਠੇ ਸਨ, ਗੱਲਾਂ ਹੋ ਰਹੀਆਂ ਸੀ ਤੇ ਮੈਂ ਜਾਟਾਂ ਨੂੰ ਕਿਹਾ, ਮੈਂ ਕਿਹਾ ਭਈ ਭਰਾਓ, ਤੁਹਾਡਾ ਤੇ ਜ਼ਿਕਰ ਆਉਂਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਉਹ ਕਹਿੰਦੇ ਵੀ ਸਾਨੂੰ ਤੇ ਕਿਸੇ ਨੇ ਦੱਸਿਆ ਨਹੀਂ ਕਦੀ। ਮੈਂ ਉਹਨਾਂ ਨੂੰ ਸ਼ਬਦ ਸੁਣਾਇਆ, ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਬਦ ਆ, ਜਿਹਦੇ ਵਿੱਚ ਉਹਨਾਂ ਨੇ ਵੱਖ-ਵੱਖ ਭਗਤਾਂ ਦਾ ਜ਼ਿਕਰ ਕੀਤਾ ਹੈ, ਭਗਤ ਨਾਮਦੇਵ ਜੀ ਦਾ, ਭਗਤ ਰਵਿਦਾਸ ਜੀ ਦਾ, ਭਗਤ ਸੈਣ ਜੀ ਦਾ, ਤੇ ਵੱਖ-ਵੱਖ ਭਗਤਾਂ ਦਾ ਜ਼ਿਕਰ ਕਰਕੇ ਕਿਹਾ ਵਾ, ਇਹਨਾਂ ਭਗਤਾਂ ਦੇ ਵੱਲ ਵੇਖ ਕੇ ਇਹ ਬਿਧ ਸੁਣ ਕੇ ਜਾਟ ਰੋ, ਉੱਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਈਆਂ ਧੰਨਾ ਵਡਭਾਗਾ। ਵੀ ਆਹ ਗੁਰੂ ਨੇ ਕਿਹਾ ਵੀ ਇਹ ਭਗਤਾਂ ਦੀ ਵਡਿਆਈ ਸੁਣ ਕੇ ਧੰਨਾ ਜੱਟ ਉਹ ਵੀ ਰੱਬ ਦੀ ਭਗਤੀ ਵਾਲੇ ਪਾਸੇ ਲੱਗ ਗਿਆ ਤੇ ਉਹਨੇ ਰੱਬ ਨੂੰ ਪਾ ਲਿਆ। ਫਿਰ ਕਹਿੰਦੇ ਵੀ ਸਾਡੀ ਬੋਲੀ ਵੀ ਹੈਗੀ ਆ। ਮੈਂ ਕਿਹਾ ਜੀ ਉਹ ਵੀ ਹੈਗੀ ਹੈ। ਭਗਤ ਧੰਨਾ ਜੀ ਦਾ ਇੱਕ ਸ਼ਬਦ ਆਰਤੀ ਦੇ ਵਿੱਚ ਆਪਾਂ ਪੜ੍ਹਦੇ ਹਾਂ, ਰੋਜ਼ ਹੀ ਪੜ੍ਹਿਆ ਜਾਂਦਾ ਹੈ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਦਾਲ ਸੀਧਾ ਮੰਗੂ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ। ਪਨੀਆਂ ਸਾਧਨ ਨੀਕਾ, ਅਨਾਜ ਮੰਗੂ ਸੱਤ ਸੀਕਾ। ਸੱਤ ਸੀਕਾ ਅਨਾਜ ਹੁੰਦਾ ਹੈ, ਸੱਤ ਵਾਰੀ ਜ਼ਮੀਨ ਨੂੰ ਵਾਹ ਕੇ ਜਿਹੜਾ ਅਨਾਜ ਪੈਦਾ ਹੁੰਦਾ ਹੈ। ਅੱਜ ਕੱਲ ਤੇ ਆ ਆਪਾਂ ਜ਼ਹਿਰ ਹੀ ਖਾਣ ਲੱਗ ਪਏ ਆ, ਬਹੁਤ ਨਕਲੀ ਚੀਜ਼ਾਂ ਤਿਆਰ ਹੁੰਦੀਆਂ ਹੈ। ਪੁਰਾਣੇ ਸਮਿਆਂ ਦੇ ਵਿੱਚ ਤੇ ਆਪਾਂ ਕੁਦਰਤੀ ਖਾਣੇ ਸਾਰੇ ਖਾਂਦੇ ਸੀ। ਨਿਹੰਗ ਫੌਜਾਂ ਅਜੇ ਵੀ ਬਹੁਤ ਕੁਦਰਤ ਦੇ ਨੇੜੇ ਆ, ਪਰ ਆਮ ਸ਼ਹਿਰੀ ਬੰਦਾ ਤੇ ਜਿਹੜਾ ਆਪਾਂ ਸਭ ਜਾਣਦੇ ਆ ਵੀ ਬਹੁਤਾ ਨਕਲੀ ਹੋ ਗਿਆ। ਭਗਤ ਧੰਨਾ ਜੀ ਕਹਿੰਦੇ, ਵਾਹਿਗੁਰੂ ਮੈਨੂੰ ਅਨਾਜ ਵੀ ਜਿਹੜਾ ਦੇਣਾ, ਅਨਾਜ ਮੰਗੂ ਸੱਤ ਸੀਕਾ, ਗਊ ਭੈਂਸ ਮੰਗੂ ਲਾਵੇਰੀ। ਮੈਂ ਜੱਟਾਂ ਨੂੰ ਕਿਹਾ ਵੀ ਇਹ ਭੈਂਸ ਅਸੀਂ ਪੰਜਾਬ ਵਾਲੇ ਤੇ ਬੋਲਦੇ ਨਹੀਂ, ਅਸੀਂ ਤੇ ਮੱਝ ਕਹਿੰਦੇ ਆ, ਭੈਂਸ ਮੈਂ ਕਿਹਾ ਤੁਸੀਂ ਕਹਿੰਦੇ ਹੋ। ਇਸ ਕਰਕੇ ਵੇਖੋ।